ਤੁਸੀਂ ਜੁੜ ਚੁੱਕੇ ਹੋ ਅੰਮ੍ਰਿਤਸਰ ਆਵਾਜ਼ ਦੇ ਨਾਲ ਤੇ ਇਸ ਵਕਤ ਦੀ ਜਿਹੜੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਕਿ ਕੁਝ ਦਿਨ ਪਹਿਲਾਂ ਹੀ ਜਿਹੜਾ ਆਪਣਾ ਠਾਕੁਰ ਦੁਆਰਾ ਮੰਦਿਰ ਹੁੰਦਾ ਤੇ ਮੰਦਿਰ ਦੇ ਵਿੱਚ ਜਿਹੜਾ ਵੱਡਾ ਬਲਾਸਟ, ਬੰਬ ਬਲਾਸਟ ਕੀਤਾ ਜਾਂਦਾ, ਉਸੇ ਹੀ ਤਹਿਤ ਜਿਹੜਾ ਵਾ ਅੱਜ ਦੋ ਮੁਜਰਮ ਜਿਹੜੇ ਸੀ ਉਹ ਕਾਬੂ ਆ ਗਏ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਵਾ, ਇੱਕ ਦੀ ਇਨਕਾਊਂਟਰ ਦੇ ਵਿੱਚ ਜਿਹੜਾ ਡੈਥ ਹੋ ਗਈ ਤੇ ਦੂਜਾ ਜਿਹੜਾ ਭੱਜਣ ਦੇ, ਫਰਾਰ ਦੇ ਹੋਣ ਦੇ ਵਿੱਚ ਜਿਹੜਾ ਕਾਮਯਾਬ ਜਿਹੜਾ ਉਹ ਹੋ ਗਿਆ। ਇਸੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਪੰਜ ਰਾਊਂਡ ਜਿਹੜੇ ਵਾ ਪੁਲਿਸ ਮੁਲਾਜ਼ਮਾਂ ਦੇ ਉੱਪਰ ਜਦੋਂ ਉਹ ਮੁੱਠਭੇੜ ਹੋਈ, ਜਦੋਂ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੌਰਾਨ ਜਿਹੜਾ ਵਾ ਪੰਜ ਫਾਇਰ ਜਿਹੜਾ ਵਾ ਉਹ ਕੀਤੇ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਫਾਇਰ ਜਿਹੜਾ ਵਾ ਕਾਂਸਟੇਬਲ ਦੇ ਲੱਗਾ, ਦੂਜਾ ਫਾਇਰ ਜਿਹੜਾ ਇੰਸਪੈਕਟਰ ਅਮੋਲਕਦੀਪ ਦੇ ਜਿਹੜਾ ਵਾ ਉਹਨਾਂ ਦੀ ਪੱਗ ਦੇ ਉੱਪਰ ਲੱਗਦਾ ਹੈ। ਇਸੇ ਤਹਿਤ ਤੀਜਾ ਰਾਊਂਡ ਕੱਢਿਆ ਜਾਂਦਾ, ਤੀਜਾ ਰਾਊਂਡ ਜਿਹੜਾ ਗੱਡੀ ਦੇ ਜਿਹੜਾ ਵਾ ਉਹ ਜਾ ਕੇ ਲੱਗਦਾ ਵਾ। ਤਾਂ ਇਸ ਤੋਂ ਤਹਿਤ ਜਿਹੜਾ ਮੁੜ ਕੇ ਬਾਅਦ ਦੇ ਵਿੱਚ ਜਿਹੜਾ ਵਾ ਇੱਕ ਜਿਹੜਾ ਉਸ ਤੋਂ ਬਾਅਦ ਜਿਹੜਾ ਮੁਜਰਮ ਹੁੰਦਾ ਤਾਂ ਉਹ ਢੇਰ ਕਰ ਦਿੱਤਾ ਜਾਂਦਾ ਤੇ ਦੂਜਾ ਜਿਹੜਾ ਮੁਜਰਮ ਹੁੰਦਾ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ। ਇਸੇ ਦੌਰਾਨ ਦੇਖ ਸਕਦੇ ਹੋ ਕਿ ਇਹ ਜਿਹੜੀ ਸਾਰੀ ਵਾਰਦਾਤ ਹੋਈ, ਇਹ ਜਿਹੜਾ ਐਨਕਾਊਂਟਰ ਹੋਇਆ, ਇਹ ਅੰਮ੍ਰਿਤਸਰ ਦੇ ਜਿਹੜਾ ਬੱਲ ਸੱਚਰ ਪਿੰਡ ਸੀ, ਜੋ ਕਿ ਰਾਜਾ ਸਾਂਸੀ ਦੇ ਕੋਲ ਪੈਂਦਾ ਸੀ ਆਪਣਾ, ਉੱਥੇ ਜਿਹੜਾ ਵਾ ਇਹ ਵੱਡਾ ਐਨਕਾਊਂਟਰ ਜਿਹੜਾ ਹੋਇਆ, ਜੋ ਇਸ ਵਕਤ ਅਸੀਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸ਼ਹਿਰ ਅੰਮ੍ਰਿਤਸਰ ਦੀ ਵੱਡੀ ਖਬਰ ਲੈ ਕੇ ਜਿਹੜਾ ਉਹ ਸਾਂਝੀਆਂ ਕਰ ਰਹੇ ਹਾਂ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਵਕਤ ਜਿਹੜਾ ਜੋ ਮੰਦਿਰ ਦੇ ਵਿੱਚ ਜੋ ਕਾਂਡ ਹੋਇਆ ਸੀ, ਜੋ ਮੰਦਿਰ ਦੇ ਵਿੱਚ ਜੋ ਬੰਬ ਬਲਾਸਟ ਹੋਇਆ ਸੀ, ਉਸ ਦੇ ਤਹਿਤ ਜਿਹੜਾ ਵਾ ਅੱਜ ਦੋ ਜਿਹੜੇ ਵਿਅਕਤੀ ਸੀ, ਜੋ ਜਿਹੜੇ ਵੱਡੇ ਮੁਜਰਮ ਜਿਹੜੇ ਸੀ, ਉਹਨਾਂ ਦੇ ਵਿੱਚੋਂ ਇੱਕ ਦਾ ਜਿਹੜਾ ਐਨਕਾਊਂਟਰ ਕਰ ਦਿੱਤਾ ਗਿਆ। ਇਸ ਵਕਤ ਸੀਪੀ ਸਾਹਿਬ ਖੁਦ, ਜੋ ਕਿ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਵੀ ਪਹੁੰਚੇ ਨੇ। ਆਓ ਉਹਨਾਂ ਨਾਲ ਹੀ ਗੱਲਬਾਤ ਜਿਹੜੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਕੌਣ-ਕੌਣ ਫੜਿਆ ਗਿਆ ਤੇ ਕਈ ਇਹਨਾਂ ਉੱਪਰ ਪਹਿਲਾਂ ਵੀ ਕਿਹੜੇ-ਕਿਹੜੇ ਮਾਮਲੇ ਦਰਜ ਸੀ। ਸੋ ਖੁਦ ਜਿਹੜਾ ਪੁਲਿਸ ਕਮਿਸ਼ਨਰ ਜਿਹੜਾ ਵਾ ਉਹ ਪਹੁੰਚੇ ਨੇ ਆਪਣਾ, ਤਾਂ ਇਸ ਵਕਤ ਜਿਹੜਾ ਵਾ ਪੁਲਿਸ ਕਮਿਸ਼ਨਰ ਖੁਦ ਪਹੁੰਚੇ ਨੇ, ਅਸੀਂ ਉਹਨਾਂ ਦੇ ਨਾਲ ਵੀ ਜਿਹੜਾ ਵਾ ਗੱਲਬਾਤ ਜਿਹੜੀ ਉਹ ਕਰ ਲਾਂਗੇ। ਮੌਕੇ ਤੇ ਜਿਹੜਾ ਵੱਡੀ ਫੋਰਸ ਦੇ ਨਾਲ ਜਿਹੜਾ ਪਹੁੰਚੇ ਨੇ ਆਪਣਾ, ਤਾਂ ਗੱਲਬਾਤ ਜਿਹੜੀ ਆ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਹਾਂ।
ਦੇਖੋ, 15 ਮਾਰਚ ਨੂੰ ਠਾਕਰ ਦੁਆਰ ਮੰਦਿਰ ਖੰਡਵਾਲਾ ਛੇਹਰਟਾ ਦੇ ਵਿੱਚ ਇੱਕ ਧਮਾਕਾ ਹੋਇਆ ਸੀ ਔਰ ਦੋ ਬੰਦੇ ਉੱਥੇ ਫਿਗਰ ਹੋਏ ਸੀਗੇ ਅਕਿਊਜ਼ਡ ਔਰ ਮੋਟਰਸਾਈਕਲ ਤੇ। ਤੋਂ ਸਾਡੇ ਉਸੇ ਦਿਨ ਤੋਂ ਸਪੈਸ਼ਲ ਟੀਮਸ ਲਾਈਆਂ ਗਈਆਂ ਸੀ। ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ, ਨਾਲ ਉਹਨਾਂ ਦੇ ਏਸੀਪੀ ਸ਼ਿਵਦਰਸ਼ਨ ਜੀ, ACP West, inspector Vinod Kumar, SHO Chheharta, inspector Molak Singh, CIA ਦੀ ਬਾਕੀ ਟੀਮਸ ਔਰ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਸਿੰਘ। ਸੋ ਇਹਨਾਂ ਨੇ ਵੱਖ-ਵੱਖ ਟੀਮਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਔਰ ਅਣਥੱਕ ਮਿਹਨਤ ਦਾ ਨਤੀਜਾ ਕਿ ਅਸੀਂ ਦੋਨੋਂ ਅਕਿਊਜ਼ਡ ਆਇਡੈਂਟੀਫਾਈ ਕੀਤੇ ਔਰ ਜਦੋਂ ਉਹਨਾਂ ਨੂੰ ਫੜਨ ਵਾਸਤੇ ਇਸ ਏਰੀਏ 'ਚ ਇੱਥੇ ਉਹਨਾਂ ਨੂੰ ਰੋਕਿਆ ਗਿਆ ਤੇ ਉਹਦਾ ਪਿੱਛਾ ਕਰ ਰਹੀ ਸੀ ਪੁਲਿਸ ਪਾਰਟੀ। ਜਿਵੇਂ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ। .30 ਬੋਰ ਪਿਸਟਲ ਤੋਂ ਪੰਜ ਰਾਊਂਡਸ ਫਾਇਰ ਹੋਏ ਪੁਲਿਸ ਪਾਰਟੀ ਤੇ। ਇੱਕ ਲੱਗਿਆ ਹੈੱਡ ਕਾਂਸਟੇਬਲ ਗੁਰਪ੍ਰੀਤ ਸਿੰਘ ਦੀ ਖੱਬੀ ਬਾਂਹ ਦੇ ਵਿੱਚ, ਦੂਸਰਾ ਇੰਸਪੈਕਟਰ ਮੋਲਕ ਸਿੰਘ ਦੀ ਟਰਬਨ ਦੇ ਵਿੱਚ, ਔਰ ਤੀਸਰਾ ਜਿਹੜਾ ਸਾਡੀ ਜਿਹੜੀ ਪੁਲਿਸ ਵਹੀਕਲ ਦੀ ਗੱਡੀ ਦੇ ਵਿੱਚ ਲੱਗਿਆ। ਤੋ ਆਪਣੀ ਸੈਲਫ ਡਿਫੈਂਸ ਦੇ ਵਿੱਚ ਵੀ ਪੁਲਿਸ ਪਾਰਟੀ ਨੇ ਜਦੋਂ ਵਾਪਸ ਫਾਇਰ ਕੀਤਾ ਆਪਣੇ ਸਰਵਿਸ ਪਿਸਟਲ ਤੋਂ, ਤੋ ਜਿਹੜਾ ਇੱਕ ਅਕਿਊਜ਼ਡ ਹੈ ਗੁਰਸਿੱਧਕ ਏਲੀਅਸ ਸਿੱਧਕੀ, ਜੋ ਕਿ ਬੱਲ ਪਿੰਡ ਦਾ ਰਹਿਣ ਵਾਲਾ, ਉਹ ਇੰਜਰਡ ਹੋਇਆ। ਸੋ ਆਪਣੇ ਮੁਲਾਜ਼ਮ ਨੂੰ ਵੀ ਤੇ ਜਿਹੜਾ ਮੁਲਜ਼ਮ ਹੈ, ਦੋਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਰਸ਼ ਕੀਤਾ ਗਿਆ ਮੈਡੀਕਲ ਟਰੀਟਮੈਂਟ ਵਾਸਤੇ, ਜਿੱਥੇ ਉਹਦੀ ਜਾ ਕੇ ਮੌਤ ਹੋ ਗਈ ਗੁਰਸਿੱਧਕ ਦੀ। ਹੈੱਡ ਕਾਂਸਟੇਬਲ ਗੁਰਪ੍ਰੀਤ ਅਜੇ ਜੇਰੇ ਇਲਾਜ ਹੈ ਉੱਥੇ। ਤੇ ਇਹਦੇ 'ਚ ਬੇਸਿਕਲੀ ਗੱਲ ਇਹ ਸਾਹਮਣੇ ਆਈ ਹੈ ਕਿ ਦੋ ਬੰਦੇ ਇਹ, ਜੋ ਸਾਨੂੰ ਟੈਕਨੀਕਲੀ ਤੇ ਵੈਸੇ ਪਤਾ ਲੱਗਿਆ, ਇਹਨਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। ਔਰ ਟੈਕਨੀਕਲੀ ਸਾਨੂੰ ਇਹ ਸਮਝ ਆ ਰਹੀ ਹੈ ਕਿ ਫੋਰਨ ਬੇਸਡ ਕੋਈ ਹੈਂਡਲਰ ਹੈ, ਜਿਹੜਾ ਆਈਐਸਆਈ ਦੇ, ਜਿਵੇਂ ਅਕਸਰ ਹੁੰਦਾ ਕੇਸਾਂ ਦੇ ਵਿੱਚ, ਉਹਨਾਂ ਦੇ ਇਸ਼ਾਰਿਆਂ ਤੇ ਬਦਅਮਨੀ ਫੈਲਾਉਣ ਵਾਸਤੇ ਇਹਨਾਂ ਲੋਕਾਂ ਨੂੰ ਛੋਟੇ ਲਾਲਚਾਂ ਵਾਸਤੇ, ਜਿਵੇਂ ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ, ਤੇ ਇਸ ਕੰਮ ਵਾਸਤੇ ਲਾਉਂਦੇ। ਪਰ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਅਸੀਂ ਸਕਸ਼ਮ ਆ ਔਰ ਇਹ ਬੜੀ ਜਲਦੀ ਇਹ ਵੀ ਕੇਸ ਟਰੇਸ ਕੀਤਾ ਗਿਆ। ਮੈਂ ਸਮਝਦਾ ਰਿਕਾਰਡ ਟਾਈਮ ਦੇ ਵਿੱਚ ਹੈ, ਸਵਾ ਦਿਨ ਦੇ ਵਿੱਚ, ਕਿਉਂਕਿ ਇਹਦੇ ਨਾਲ ਬੜੀ ਸਨਸਨੀ ਸੀਗੀ ਔਰ ਬਹੁਤ ਪ੍ਰੈਸ਼ਰ ਸੀ ਪੁਲਿਸ ਦੇ ਉੱਤੇ ਵੀ। ਬਟ ਮੈਂ ਦਿਲੀ ਮੁਬਾਰਕਬਾਦ ਦਿੰਦਾ ਸਾਰੇ ਟੀਮ ਆਫ ਆਫੀਸਰਸ ਨੂੰ ਕਿ ਇਹਨਾਂ ਨੇ ਇੱਕ ਦਿਨ ਮਿੰਟ ਵੀ ਸੌਂ ਕੇ ਨਹੀਂ ਦੇਖਿਆ ਉਸ ਦਿਨ ਦਾ। ਔਰ ਮੈਂ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹਨਾਂ ਨੂੰ ਦਿਲੀ ਮੁਬਾਰਕਬਾਦ ਦਿੰਦਾ ਔਰ ਪੰਜਾਬ ਪੁਲਿਸ ਨੂੰ ਹਮੇਸ਼ਾ ਆਪਣੇ ਇਤਿਹਾਸ ਤੇ ਤੇ ਜਿਹੜੇ ਇਹੋ ਜਿਹੇ ਜਾਂਬਾਜ਼ ਸਾਡੇ ਅਫਸਰ ਨੇ, ਇਹਨਾਂ ਦੇ ਉੱਤੇ ਮਾਣ।
ਸਰ, ਇਹਨਾਂ ਦਾ ਕੀ ਕ੍ਰਿਮੀਨਲ ਰਿਕਾਰਡ ਹੈ ਜੀ ਦੋਨਾਂ ਦਾ?
ਹਾਂਜੀ, ਦੋਨਾਂ ਦੇ ਖਿਲਾਫ ਦੋ ਦੋ ਮੁਕੱਦਮੇ ਨੇ ਜੀ। ਉਹ ਜਿਹੜਾ ਗੁਰਸਿੱਧਕ ਹੈ, ਉਹਦੇ ਖਿਲਾਫ ਦੋ ਮੁਕੱਦਮੇ ਸੀ, ਜਿਸ 'ਚ ਸਨੈਚਿੰਗ ਤੇ 25 ਆਰਮਜ਼ ਐਕਟ ਇਲੀਗਲ ਵੈਪਨ ਦਾ। ਔਰ ਜਿਹੜਾ ਵਿਸ਼ਾਲ ਹੈ, ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ, ਇੱਕ ਤਾਂ ਮਰਡਰ ਦਾ ਹੈ, ਦੂਜਾ attempt to murder along with illegal arms, 25 Arms Act.
Sir, motorcycle ਬਾਰੇ ਕੀ ਜਾਣਕਾਰੀ?
ਮੋਟਰਸਾਈਕਲ ਇੱਕ ਸਾਨੂੰ ਮਾਲਕ ਦਾ ਪਤਾ ਲੱਗ ਗਿਆ, ਉਹ ਤੋਂ ਹੀ ਪੁੱਛਿਆ ਸੀ, ਉਹ ਕਹਿੰਦਾ ਮੇਰੇ ਤੋਂ ਮੰਗ ਕੇ ਲੈ ਕੇ ਗਏ ਸੀ।
ਸਰ, ਹੋਰ ਵੀ ਹੋ ਸਕਦੇ ਸ਼ਾਮਿਲ ਜਿਹੜਾ ਹੋਰ ਵੀ?
ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਇੱਥੇ ਘੇਰਾ
ਦੇਖੋ, ਸਾਰਾ intelligence based, professional policing, technical, human int, ਸਾਰੀਆਂ ਚੀਜ਼ਾਂ ਰਲਾ ਕੇ ਇੱਕ ਬੜੀ ਵਧੀਆ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਟੀਮ ਨੇ ਔਰ ਇਹ ਕਾਮਯਾਬੀ ਸਾਨੂੰ ਮਿਲੀ।
ਇੱਕ ਵੱਡੀ ਸਾਜ਼ਿਸ਼ ਨਜ਼ਰ ਆ ਰਹੀ, ਕਿਉਂਕਿ ਇਸ ਵਾਰ ਹੁਣ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਭਵਿੱਖ 'ਚ ਇਹੋ ਜਿਹੀ ਕਾਰਵਾਈ ਨਾ ਹੋਵੇ ਕਿ ਇੰਟੈਲੀਜੈਂਸ ਦਾ ਨੈਟਵਰਕ ਹੋਰ ਸਟਰੋਂਗ ਕੀਤਾ
ਦੇਖੋ, ਅਸੀਂ ਬੜੀਆਂ ਸਪੈਸ਼ਲ ਆਪਣੀਆਂ ਸਕੁਆਡਸ ਵਗੈਰਾ ਲਾਈਆਂ ਹੁਣ ਇਸ ਗੱਲ ਤੇ ਔਰ ਇੰਟੈਲੀਜੈਂਸ ਨੈਟਵਰਕ ਵੀ ਸਾਡਾ ਹੈ। ਤੁਸੀਂ ਜੇ ਦੇਖੋਗੇ ਕਿ ਦੇਖੋ, ਹਰ ਜਗ੍ਹਾ ਪੁਲਿਸ ਲਾਈ ਨਹੀਂ ਜਾ ਸਕਦੀ। ਪੁਲਿਸ ਦਾ ਕੰਮ ਹੈ prevention and detection of crime. ਸੋ ਅਗਰ ਪ੍ਰੀਵੈਂਟ ਦੇ ਵਿੱਚ ਕਿਤੇ ਕੋਈ ਗੱਲ ਰਹਿ ਗਈ, ਕਿਉਂਕਿ ਹਰ ਜਗ੍ਹਾ ਪੁਲਿਸ ਮੌਜੂਦ ਨਹੀਂ ਹੁੰਦੀ, ਤਾਂ ਡਿਟੈਕਸ਼ਨ ਇੰਨੀ ਜਲਦੀ ਹੋ ਜਾਣੀ, ਮੈਂ ਸਮਝਦਾ ਕਿ ਬਹੁਤ ਕਾਬਲੇ ਤਾਰੀਫ ਹੈ।
ਸਰ, ਲੋਕਾਂ 'ਚ ਥੋੜ੍ਹੀ ਦਹਿਸ਼ਤ ਹੈ ਜੀ।
ਇਸ ਮਾਮਲੇ ਵਿੱਚ ਵੀ ਨੌਜਵਾਨਾਂ ਨੂੰ ਗੁੰਮਰਾਹ
ਦੇਖੋ, ਲੋਕਾਂ ਨੂੰ ਮੈਂ ਬਿਲਕੁਲ ਕਲੀਅਰ ਮੈਸੇਜ ਦੇਣਾ ਚਾਹੁੰਦਾ। ਉਸ ਦਿਨ ਵੀ ਮੈਂ ਕਿਹਾ ਸੀ ਵੀ ਜਿਹੜੇ ਕ੍ਰਾਸ ਬਾਰਡਰ ਮਨਸੂਬੇ, ਉਹਨਾਂ ਨੂੰ ਆਪਾਂ ਕਾਮਯਾਬ ਨਹੀਂ ਹੋਣ ਦੇਵਾਂਗੇ ਔਰ ਅਸੀਂ ਪੂਰੀ ਤਰ੍ਹਾਂ ਸਮਰੱਥ ਹਾਂ ਔਰ ਪੂਰੀ ਤਿਆਰੀ 'ਚ ਹਾਂ। ਜਿਹੜਾ ਵੀ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੇਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ।
ਸਰ, ਲੱਗਦਾ ਕਿ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਨੈਟਵਰਕ ਦੇ?
ਡੈਫੀਨੇਟਲੀ ਜੀ, ਡੈਫੀਨੇਟਲੀ।
ਸਰ, ਇੱਕ ਵੱਡਾ ਸਵਾਲ ਜਿਹੜਾ
ਟਾਰਗੇਟ ਨੌਜਵਾਨਾਂ ਨੂੰ ਲਗਾਤਾਰ ਕੀਤਾ ਜਾ ਰਿਹਾ ਲਾਲਚ ਦੇ ਕੇ, ਸਰ, ਕੀ
ਦੇਖੋ, ਮੈਂ ਨੌਜਵਾਨਾਂ ਨੂੰ ਫੇਰ ਇੱਕ ਰਿਕੁਐਸਟ ਹੀ ਕਰ ਸਕਦੇ ਹਾਂ, ਕਿਉਂਕਿ ਸਾਡੇ ਬੱਚੇ ਵੀ ਹੈ, ਛੋਟੇ ਭਰਾ ਵੀ ਹੈ, ਕਿ ਛੋਟੇ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ, ਮਿਹਨਤ ਨਾਲ ਕੰਮ ਕਰੋ, ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ। ਉਹਦੇ ਨਾਲ ਤੁਹਾਨੂੰ ਬਾਹਰ ਬੈਠੇ ਲੋਕ ਛੋਟੇ ਲਾਲਚ 'ਚ ਫਸਾ ਦਿੰਦੇ ਆ ਤੇ ਬਾਅਦ 'ਚ ਤੁਸੀਂ ਜਿਹੜਾ ਕਾਨੂੰਨ ਦਾ ਸਾਹਮਣਾ ਔਰ ਜੇਲ੍ਹਾਂ 'ਚ ਤੁਹਾਡੀ ਜ਼ਿੰਦਗੀ ਕੱਟਦੀ ਹੈ।
ਵੱਡਾ ਸਵਾਲ ਵੀ ਇੱਕ ਬਣਿਆ ਸੀ ਸਰ, ਸਾਰੇ ਲੋਕ ਦੇਖਣਾ ਚਾਹੁੰਦੇ ਸੀ, ਕਹਿੰਦੇ ਸੀ 72 ਘੰਟੇ ਦਾ ਟਾਈਮ ਵੀ ਜਿਹੜਾ ਉਹ ਦਿੱਤਾ ਗਿਆ ਆਪਣਾ, ਤਾਂ ਕਿਵੇਂ ਦੇਖਦੇ ਹੋ ਇੱਕ ਵੱਡੀ ਕਾਮਯਾਬੀ ਇਸ ਵਕਤ ਪ੍ਰਾਪਤ ਹੋਣਾ?
ਦੇਖੋ ਜੀ, ਮੈਂ ਕਿਸੇ ਦੇ ਕੰਮ ਦੇ ਵਿੱਚ ਰਿਐਕਟ ਨਹੀਂ ਕਰਦਾ। ਕੋਈ ਇਨਵੈਸਟੀਗੇਸ਼ਨ ਟਾਈਮ ਬਾਉਂਡ ਤਾਂ ਕਦੇ ਵੀ ਨਹੀਂ ਹੁੰਦੀ ਔਰ ਇਹੋ ਜਿਹੇ ਸੈਂਸੇਸ਼ਨਲ ਕੇਸਾਂ ਦੇ ਵਿੱਚ ਠੀਕ ਹੈ, ਮੈਂ ਹਰੇਕ ਦੀ ਡੈਮੋਕ੍ਰੈਟਿਕ ਰਾਈਟ ਹੈ ਜੋ ਮਰਜ਼ੀ ਕਹਿਣ, ਪਰ ਉਹ ਮਤਲਬ ਗੱਲ ਸਾਡੇ ਪ੍ਰੋਫੈਸ਼ਨਲ ਸਿਸਟਮ ਦੇ ਵਿੱਚ ਤਾਂ ਇਹ ਹੈ ਕਿ ਸਾਡਾ ਕੋਸ਼ਿਸ਼ ਹੁੰਦੀ ਹੈ, ਅਸੀਂ ਤਾਂ ਇਮੀਡੀਏਟਲੀ ਉਹਨੂੰ ਟਰੇਸ ਕਰਨਾ ਹੁੰਦਾ।
ਕੁਝ ਹੋਰ ਮੁਜਰਮ ਵੀ ਆਸ ਹੈਗੀ ਨੇ ਆਪਣਾ?
ਚੈਲੰਜ ਸੀ ਸਾਰੇ ਕੇਸ?
ਦੇਖੋ, ਚੈਲੰਜ ਕੋਈ ਵੀ ਇਹੋ ਜਿਹਾ ਕੇਸ ਹੁੰਦਾ ਹੀ ਹੈ ਜੀ ਜਿਹਦੇ ਨਾਲ ਲੋਕ ਇਫੈਕਟ ਹੁੰਦੇ ਨੇ ਔਰ ਜਿਹੜੀ ਸਾਡੀ ਪੀਸ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਟ ਮੈਂ ਸਮਝਦਾ ਕਿ ਸਾਡੀ ਟੀਮ ਹਮੇਸ਼ਾ ਹੀ ਪਰਮਾਤਮਾ ਦੀ ਮਿਹਰ ਨਾਲ ਉਹਨਾਂ ਦੇ have risen to the occasion. ਮੌਕੇ ਦੇ ਉੱਤੇ ਪੂਰਾ ਉਹਨਾਂ ਨੇ ਹਮੇਸ਼ਾ ਗ੍ਰਿਪ ਕਰਕੇ ਔਰ ਕਾਮਯਾਬੀ ਸਾਨੂੰ ਮਿਲੀ ਹੈ।
ਘੰਟੇ ਤੋਂ ਪਹਿਲਾਂ ਇਹ ਕਾਮਯਾਬੀ ਹਾਸਲ ਹੋਈ ਹੈ। ਕਿੰਨੀ ਟੀਮ ਲੱਗੀ ਰਹੀ ਸਰ?
ਫਰਾਰ ਹੋ ਗਿਆ ਮੌਕੇ ਤੋਂ।
ਬੜਾ ਵੱਡਾ ਆਪਰੇਸ਼ਨ ਸੀ।
ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਇਹ ਸਾਰੇ ਆਫੀਸਰ ਜਿਨ੍ਹਾਂ ਦੇ ਮੈਂ ਨਾਮ ਲਏ, ਇਹਨਾਂ ਨੇ ਸੌਂ ਕੇ ਨਹੀਂ ਦੇਖਿਆ, ਨਾ ਇਹਨਾਂ ਦੇ ਜਿਹੜੇ ਨਾਲ ਟੀਮ ਨੇ ਔਰ ਦਿਨ ਰਾਤ ਮਿਹਨਤ ਕੀਤੀ, ਚੈਲੰਜ ਲਿਆ ਔਰ ਪ੍ਰਮਾਤਮਾ ਨੂੰ ਅਰਦਾਸ ਕੀਤੀ ਕਿ ਅਸੀਂ ਸਹੀ ਮਾਰਗ ਤੇ ਹਾਂ ਔਰ ਜਿਹੜੇ ਬੰਦੇ ਮਤਲਬ ਲੋਕਾਂ ਦੀਆਂ ਜਾਨਾਂ ਵਾਸਤੇ ਖਤਰਾ ਪੈਦਾ ਕਰ ਰਹੇ ਨੇ ਜਾਂ ਮਾਰਨ ਦੀ ਕੋਸ਼ਿਸ਼ ਕਰ ਰਹੇ, ਪਰਮਾਤਮਾ ਦੇ ਘਰ ਨੂੰ ਟਾਰਗੇਟ ਕੀਤਾ ਜਾ ਰਿਹਾ, ਉਸ ਬੰਦਿਆਂ ਦੇ ਵਿੱਚ ਖਿਲਾਫ ਸਾਡੀ ਜੰਗ ਦੇ ਵਿੱਚ ਸਾਨੂੰ ਕਾਮਯਾਬੀ ਦਿਓ ਔਰ ਪ੍ਰਮਾਤਮਾ ਨੇ ਸੁਣੀ ਹੈ ਸਾਡੀ।
ਫਰਾਰ ਹੋਇਆ
ਜਿਹੜਾ ਮੌਕੇ ਤੋਂ ਫਰਾਰ ਹੋਇਆ ਬਦਮਾਸ਼, ਉਹਦੇ ਬਾਰੇ?
ਉਹ ਵਿਸ਼ਾਲ ਹੈ ਉਹਦਾ ਨਾਂ ਜੀ, ਉਹ ਰਾਜਾ ਸੰਸੀ ਦਾ ਰਹਿਣ ਵਾਲਾ, ਏਲੀਅਸ ਚੂਈ।
ਉਹਦੇ ਬਾਰੇ ਦੱਸੋ।
ਉਹ ਵੀ ਜਲਦੀ ਗ੍ਰਿਫਤਾਰ ਕਰਾਂਗੇ।
ਠੀਕ ਹੈ, ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜਿਹੜਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜਿਹੜਾ ਖੁਦ ਜਿਹੜਾ ਮੌਕੇ ਤੇ ਜਿਹੜਾ ਉਹ ਪਹੁੰਚੇ ਹੋਏ ਸੀ ਤੇ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਐਨਕਾਊਂਟਰ ਵਾਲੀ ਜਗ੍ਹਾ ਸੀ ਜਿੱਥੋਂ ਅਸੀਂ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ। ਸੋ ਇਹ ਜਾਣਕਾਰੀ ਜਿਹੜਾ ਪੁਲਿਸ ਕਮਿਸ਼ਨਰ ਸਾਹਿਬ ਦੇ ਵੱਲੋਂ ਜਿਹੜਾ ਇਹ ਦਿੱਤੀ ਗਈ, ਜੋ ਮੌਕੇ ਤੇ ਵੱਡੀ ਫੋਰਸ ਦੇ ਨਾਲ ਪਹੁੰਚੇ। ਦੱਸਣਯੋਗ ਇਹ ਵੀ ਹੈਗਾ ਵਾ ਕਿ ਜੋ ਜਵਾਬੀ ਜਦੋਂ ਫਾਇਰ ਜਿਹੜਾ ਉਧਰੋਂ ਕੀਤੇ ਗਏ ਤਾਂ ਫਿਰ ਮੁਲਾਜ਼ਮ ਜਿਹੜੇ ਵੀਰ ਸੀ ਉਹਨਾਂ ਨੇ ਵੀ ਫਾਇਰ ਕੀਤੇ, ਜਿਸ ਦੇ ਦੌਰਾਨ ਜਿਹੜਾ ਵਾ ਦੋ ਵੀਰਾਂ ਦੇ ਗੋਲੀ ਵੀ ਜਿਹੜਾ ਲੱਗੀ, ਇੱਕ ਦੇ ਵਿੱਚ ਕਾਂਸਟੇਬਲ ਤੇ ਇੱਕ ਐਸਐਚਓ ਅਮੋਲਕਦੀਪ ਵੀ ਸ਼ਾਮਲ ਨੇ ਆਪਣਾ। ਤਾਂ ਪੰਜ ਰਾਉਂਡ ਜਿਹੜਾ ਵਾ ਉਹ ਜਿਹੜਾ ਦੱਸੇ ਜਾ ਰਹੇ ਨੇ, ਇੱਕ ਦੀ ਤਾਂ ਮੌਕੇ ਤੇ ਦੱਸਿਆ ਜਾ ਰਿਹਾ ਕਿ ਡੈਥ ਹੋ ਗਈ ਤੇ ਦੂਜਾ ਜਿਹੜਾ ਵਾ ਫਰਾਰ ਹੋ ਗਿਆ। ਤਾਂ ਦੱਸਣਯੋਗ ਇਹ ਵੀ ਜਾਣਕਾਰੀ ਜਿਹੜੀ ਆ ਪੁਲਿਸ ਕਮਿਸ਼ਨਰ ਸਾਹਿਬ ਦੇ ਵੱਲੋਂ ਜਿਹੜਾ ਵਾ ਤੁਹਾਨੂੰ ਦਿੱਤੀ ਗਈ। ਸੋ ਵੱਡੀ ਜਿਹੜੀ ਪੰਜਾਬ ਪੁਲਿਸ ਨੂੰ, ਅੰਮ੍ਰਿਤਸਰ ਪੁਲਿਸ ਨੂੰ ਕਾਮਯਾਬੀ ਮਿਲੀ ਆ, ਜੋ ਸਭ ਤੋਂ ਵੱਡੀ ਖਬਰ ਜਿਹੜਾ ਬਣੀ ਹੋਈ ਸੀ, ਵੱਡਾ ਜਿਹੜਾ ਮੰਦਿਰ ਸੀ, ਜਿਹੜਾ ਠਾਕੁਰ ਦੁਆਰ ਮੰਦਿਰ ਸੀ ਜਿਹੜਾ, ਜਿਸ ਦੇ ਵਿੱਚ ਜਿਹੜਾ ਬੰਬ ਬਲਾਸਟ ਜਿਹੜਾ ਕੀਤਾ ਗਿਆ ਤੇ ਬਾਅਦ ਦੇ ਵਿੱਚ ਜਿਹੜਾ ਵਾ ਪੰਜਾਬ ਪੁਲਿਸ ਦੇ ਵਾਸਤੇ ਜਿਹੜਾ ਵੱਡੀ ਚੁਣੌਤੀ ਬਣਿਆ ਸੀ। ਤਾਂ ਵੱਡੀ ਸਫਲਤਾ ਜਿਹੜੀ ਆ ਅੱਜ ਪੰਜਾਬ ਪੁਲਿਸ ਨੂੰ ਹਾਸਲ ਹੋਈ ਆ, ਜਿਹਦੇ ਵਿੱਚ ਤੁਸੀਂ ਖੁਦ ਗੱਲਬਾਤ ਦੌਰਾਨ ਸੁਣਿਆ ਕਿ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਆਪਣਾ ਇਹਨਾਂ ਨੂੰ ਜਿਹੜਾ ਵਾ ਇੱਕ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਪਰ ਬੜੀ ਇੱਕ ਜਿਹੜਾ ਬੰਦਾ ਸੀ, ਇੱਕ ਜਿਹੜਾ ਮੁਜਰਮ ਸੀ ਜਿਹੜਾ ਸੀ, ਉਸ ਦੇ ਗੋਲੀ ਲੱਗ ਗਈ ਤਾਂ ਉਹ ਉੱਥੇ ਹੀ ਢੇਰ ਕਰ ਦਿੱਤਾ ਗਿਆ ਆਪਣਾ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਚਾਹ, ਮੇਰੇ ਨਾਲ ਨੇ ਕੈਮਰਾਮੈਨ ਸੱਚ ਗਿੱਲ, ਅੰਮ੍ਰਿਤਸਰ ਆਵਾਜ਼ ਲਈ।